ਸੰਸਦ ਮੈਂਬਰ Charanjit Singh Channi ਲਾਪਤਾ ਨੇ। ਤੇ Charanjit Singh Channi ਲਾਪਤਾ ਹੋਏ ਨੇ। ਦੱਸਦੀ ਕਿ Jalandhar ਦੇ ਵਿੱਚ ਲਾਪਤਾ ਦੇ ਪੋਸਟਰ ਨੇ ਜਿਹੜੇ ਕਿ ਲੱਗੇ ਹੋਏ ਨੇ। Charanjit Singh Channi ਦੇ ਲਾਪਤਾ ਦੇ ਪੋਸਟਰ ਵਾਇਰਲ ਹੋ ਰਹੇ ਨੇ। ਚੰਨੀ ਦੇ ਪੋਸਟਰ ਤੇ ਲਿਖਿਆ ਹੈ ਕਿ ਸੰਸਦ ਮੈਂਬਰ Charanjit Singh Channi ਲਾਪਤਾ। ਤੇ Charanjit Singh Channi ਦੇ ਪੋਸਟਰ ਨੇ ਜਿਹੜੇ ਕਿ ਵਾਇਰਲ ਹੋ ਰਹੇ ਨੇ Jalandhar ਦੇ ਵਿੱਚ। Jalandhar ਦੀਆਂ ਗਲੀਆਂ ਦੇ ਵਿੱਚ ਇਹ ਪੋਸਟਰ ਨੇ ਜਿਹੜੇ ਕਿ ਲਗਾਏ ਗਏ ਨੇ, ਕਾਫੀ ਜ਼ਿਆਦਾ ਵਾਇਰਲ ਹੋ ਰਹੇ ਨੇ। Charanjit Singh Channi ਲਾਪਤਾ ਹੋਏ ਨੇ। ਸੋ ਇਹਨਾਂ ਪੋਸਟਰਾਂ ਤੇ ਲਿਖਿਆ ਹੋਇਆ ਕਿ Charanjit Singh Channi ਲਾਪਤਾ ਨੇ, ਗੁੰਮਸ਼ੁਦਾ। ਸੋ Jalandhar ਦੇ ਵਿੱਚ Charanjit Singh Channi ਦੇ ਪੋਸਟਰ ਨੇ ਜਿਹੜੇ ਕਿ ਲਗਾਏ ਗਏ ਨੇ। ਸੋ ਉੱਥੋਂ ਦੇ ਲੋਕਾਂ ਦੇ ਵੱਲੋਂ ਸੋ ਇਹ ਪੋਸਟਰ ਲਗਾਏ ਗਏ ਨੇ। Jalandhar ਦੀਆਂ ਦੀਵਾਰਾਂ ਤੇ ਦੇਖੇ ਜਾ ਸਕਦੇ ਨੇ ਇਹ ਪੋਸਟਰ। Charanjit Singh Channi ਲਾਪਤਾ ਹੋਏ ਨੇ, ਇਸ ਤਰ੍ਹਾਂ ਦੇ ਪੋਸਟਰ ਨੇ ਜਿਹੜੇ ਕਿ ਅੱਜਕੱਲ ਦੇਖੇ ਜਾ ਰਹੇ ਨੇ। ਸੋ ਵਾਇਰਲ ਹੋ ਰਹੇ ਨੇ ਇਹ ਪੋਸਟਰ, ਜਿਸ ਦੇ ਵਿੱਚ ਲਿਖਿਆ ਹੈ ਕਿ ਸੰਸਦ ਮੈਂਬਰ Charanjit Singh Channi ਨੇ ਲਾਪਤਾ ਨੇ। ਸੋ ਚੰਨੀ ਦੇ ਲਾਪਤਾ ਪੋਸਟਰ ਨੇ ਜਿਹੜੇ ਕਿ ਵਾਇਰਲ ਹੋ ਰਹੇ ਨੇ। ਸੋ ਪੋਸਟਰ ਤੇ ਲਿਖਿਆ Charanjit Singh Channi ਸੰਸਦ ਮੈਂਬਰ ਨੇ, ਉਹ ਲਾਪਤਾ ਨਹੀਂ, ਗੁੰਮਸ਼ੁਦਾ ਨੇ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਪੋਸਟਰ ਨੇ ਦੀਵਾਰਾਂ ਤੇ ਵੀ ਚਿਪਕੇ ਹੋਏ ਨੇ। ਸੋ ਇਹ ਪੋਸਟਰ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੇ ਨੇ। ਸੋ ਇਸੇ ਖਬਰ ਤੇ ਵਧੇਰੇ ਜਾਣਕਾਰੀ ਦੇ ਲਈ ਨਰਿੰਦਰ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ। ਸੋ ਨਰਿੰਦਰ, ਕੀ ਕੁਝ ਮਾਮਲਾ ਹੈ ਜਿਹੜਾ ਕਿ ਪੋਸਟਰ ਲੱਗੇ ਹੋਏ ਨੇ, ਵਾਇਰਲ ਵੀ ਹੋ ਰਹੇ ਨੇ, ਜਿੱਥੇ ਲਿਖਿਆ ਹੈ ਕਿ Charanjit Singh Channi ਲਾਪਤਾ ਨੇ? ਜੀ।
ਬਿਲਕੁਲ, ਦੇਖੋ, ਅਗਰ ਪਰਮਜੀਤ ਗੱਲ ਕਰੀਏ ਤੇ ਪੂਰਵ ਸੀਐਮ ਤੇ ਸਾਂਸਦ ਜਿਹੜੇ ਨੇ ਕਿ Jalandhar ਤੋਂ ਸਾਂਸਦ ਚੁਣੇ ਗਏ ਨੇ ਚਰਨਜੀਤ ਚੰਨੀ, ਉਹ ਕਾਫੀ ਬਲਕਿ ਦੇਰ ਤੋਂ ਜਿਹੜੇ ਨੇ Jalandhar ਦੇ ਵਿੱਚ ਉਹ ਨਹੀਂ ਦਿਖਾਈ ਦਿੱਤੇ, ਜਿਸ ਨੂੰ ਲੈ ਕੇ ਜਿਹੜੇ ਨੇ ਬੀਜੇਪੀ ਦੇ ਜਿਹੜੇ ਵਰਕਰ ਹੈਗੇ ਨੇ ਆਪਣਾ ਐਨਪੀਐਸ ਢਿੱਲੋਂ, ਉਹਨਾਂ ਵੱਲੋਂ ਸ਼ਹਿਰ ਔਰ ਦਿਹਾਤੀ ਦੇ ਅੰਦਰ ਜਿਹੜੇ ਨੇ ਇਹਨੂੰ ਚਰਨਜੀਤ ਚੰਨੀ ਨੂੰ ਲੈ ਕੇ ਪੋਸਟਰ ਲਗਾਏ ਗਏ ਨੇ, ਜਿਹਦੇ ਵਿੱਚ ਲਿਖਿਆ ਗਿਆ ਕਿ ਗੁੰਮਸ਼ੁਦਾ ਦੀ ਤਲਾਸ਼ ਔਰ ਗੁੰਮਸ਼ੁਦਾ ਦੀ ਤਲਾਸ਼ ਕੀ ਚਰਨਜੀਤ ਚੰਨੀ ਜਿਹੜੇ ਨੇ ਗੁੰਮਸ਼ੁਦਾ ਹੋ ਚੁੱਕੇ ਨੇ, ਕਿ ਲੋਕਾਂ ਦੇ ਉਹਨਾਂ ਦਾ ਕਹਿਣਾ ਕਿ ਲੋਕਾਂ ਦੇ ਕਈ ਕੰਮ ਪੈਂਡਿੰਗ ਪਏ ਨੇ, ਨਾ ਇੱਥੇ ਉਹਨਾਂ ਕੋਲ ਆਫਿਸ ਹੈ, ਨਾ ਇੱਥੇ ਉਹਨਾਂ ਦੀ ਕੋਈ ਰਿਹਾਇਸ਼ ਹੈਗੀ ਹੈ, ਤੇ ਕਿਤੇ ਨਾ ਕਿਤੇ ਜਿਹੜਾ ਲੋਕਾਂ ਨੂੰ ਕਾਫੀ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਵਾ, ਜਿਸ ਨੂੰ ਲੈ ਕੇ ਕੱਲ ਜਿਹੜੇ ਨੇ ਉਹਨਾਂ ਵੱਲੋਂ ਚਰਨਜੀਤ ਚੰਨੀ ਜਿਹੜੇ ਲੋਕ ਸਭਾ ਦੇ ਮੈਂਬਰ Jalandhar ਤੋਂ ਬਣੇ ਨੇ, ਉਹਨਾਂ ਦੇ ਪੋਸਟਰ ਲਗਾਏ ਜਾਂਦੇ, ਉੱਤੇ ਲਿਖਿਆ ਜਾਂਦਾ ਵਾ ਕਿ ਚਰਨਜੀਤ ਚੰਨੀ ਗੁੰਮਸ਼ੁਦਾ ਹੋ ਗਏ ਨੇ, ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਤੇ ਕਿਤੇ ਨਾ ਕਿਤੇ ਲੈ ਕੇ ਅਗਰ ਗੱਲ ਕਰੀਏ ਤੇ ਹੁਣ ਵਾਰ ਜਿਹੜੀ ਆਪਣਾ ਕਾਂਗਰਸ ਵਰਸੀ ਜਿਹੜੀ ਹੈ ਬੀਜੇਪੀ ਹੁੰਦੀ ਦਿਖਾਈ ਦੇ ਰਹੀ ਹੈਗੀ ਆ। ਤੇ ਦੂਜੇ ਪਾਸੇ ਆਪਾਂ ਗੱਲ ਕਰ ਲਈਏ ਤੇ ਚਰਨਜੀਤ ਚੰਨੀ ਨਾਲ ਸੰਪਰਕ ਕਰਨ ਦੀ ਕਾਫੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ ਇਸ ਨੂੰ ਲੈ ਕੇ ਕਿ ਉਹਨਾਂ ਦਾ ਕੀ ਕਹਿਣਾ ਵਾ। ਤੇ ਹੁਣ ਦੇਖਣਾ ਇਹ ਹੋਏਗਾ ਕਿ ਅੱਜ ਕਿਸੇ ਵੀ ਅਸੀਂ ਕਾਂਗਰਸੀ ਵਰਕਰ ਦੇ ਨਾਲ, ਜ਼ਿਲ੍ਹਾ ਪ੍ਰਧਾਨ ਨਾਲ ਜਾਂ ਹੋਰ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਸ ਨੂੰ ਲੈ ਕੇ ਜਿਹੜੀ ਕਿ ਯੁੱਧ ਵਾਰ ਛੇੜੀ ਗਈ ਹੈ, ਜਿਹੜੀ ਕਿ ਪੋਸਟਰ ਲਗਾਏ ਗਏ ਨੇ, ਇਸ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਵਾ। ਅਗਰ ਦੂਜੇ ਪਾਸੇ ਗੱਲ ਕਰੀਏ ਤੇ ਐਨਪੀਐਸ ਢਿੱਲੋਂ ਜਿਹੜੇ ਨੇ, ਜਿਨ੍ਹਾਂ ਵੱਲੋਂ ਜਿਹੜੀ ਹੈ ਸਾਰੀ ਕੀਤੀ ਗਈ ਹੈ, ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਭਾਜਪਾ ਨੇਤਾ, ਸੀਨੀਅਰ ਭਾਜਪਾ ਨੇਤਾ ਜਿਹੜੇ ਨੇ ਆਪਣਾ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਜਿਹੜਾ ਵਾ ਗ੍ਰਨੇਡ ਨਾਲ ਅਟੈਕ ਹੁੰਦਾ ਵਾ, ਤੇ ਉਸ ਤੋਂ ਬਾਅਦ ਵੀ ਜਿਹੜਾ ਵਾ ਚਰਨਜੀਤ ਚੰਨੀ ਜਿਹੜਾ ਇੱਥੇ ਨਹੀਂ ਆਉਂਦੇ ਤੇ ਉਹਨਾਂ ਦੇ ਘਰ ਉਹਨਾਂ ਦਾ ਹਾਲ ਚਾਲ ਪੁੱਛਣ ਵੀ ਨਹੀਂ ਜਾਂਦੇ। ਤੇ ਕਿਤੇ ਨਾ ਕਿਤੇ ਲੈ ਕੇ ਉਹਨਾਂ ਨੇ ਕਿਹਾ ਕਿ ਬੜੀ ਵੱਡੀ ਉਹਨਾਂ ਦੀ ਨਾਕਾਮੀ ਹੈਗੀ ਹੈ। ਤੇ ਕਾਫੀ ਜਿਹੜੇ ਨੇ ਇਹ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਨੇ ਉਹਨਾਂ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ ਚਰਨਜੀਤ ਚੰਨੀ ਦੇ ਉੱਤੇ। ਤੇ ਕਿਤੇ ਨਾ ਕਿਤੇ ਹੁਣ ਗੱਲ ਕਰੀਏ ਤੇ ਬੀਜੇਪੀ ਵਰਸੀ ਜਿਹੜਾ ਵਾ ਕਾਂਗਰਸ ਜਿਹੜੀ ਹੈ Jalandhar ਦੇ ਵਿੱਚ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਜਦੋਂ ਦਾ ਆਪਣਾ ਮਨੋਰੰਜਨ ਕਾਲੀਆ ਦੇ ਉੱਤੇ ਅਟੈਕ ਹੁੰਦਾ ਵਾ, ਉਸ ਤੋਂ ਬਾਅਦ ਜਿਹੜੇ ਨੇ ਭਾਜਪਾ ਦੇ ਜਿਹੜੇ ਲੀਡਰ ਨੇ, ਜਿਹੜੇ ਵਰਕਰ ਨੇ, ਤੇ ਉਹ ਜਿਹੜੇ ਨੇ ਹੁਣ ਕਾਫੀ ਐਕਟਿਵ ਹੋ ਗਏ ਨੇ। ਤੇ ਹੁਣ ਉਹਨਾਂ ਦੇ ਕਹਿਣਾ ਕਿ ਅਗਰ ਚਰਨਜੀਤ ਚੰਨੀ ਨਾ Jalandhar ਵਿੱਚ ਆਏ ਤੇ ਇਹਨਾਂ ਦੇ ਪਿੰਡਾਂ ਦੇ ਵਿੱਚ ਵੀ ਜਿਹੜੇ ਨੇ ਪੋਸਟਰ ਲਗਾਏ ਜਾਣਗੇ, ਪਿੰਡਾਂ ਦੇ ਵਿੱਚ ਵੀ ਜਾ ਕੇ ਲੋਕਾਂ ਨੂੰ ਜਿਹੜਾ ਵਾ ਅਵੇਅਰ ਕੀਤਾ ਜਾਏਗਾ ਕਿ ਚਰਨਜੀਤ ਚੰਨੀ ਜਿਹੜੇ ਨੇ ਗੁੰਮ ਹੋ ਗਏ ਨੇ, ਗਵਾਚ ਗਏ ਨੇ, ਕਿਉਂਕਿ ਉਹਨਾਂ ਦਾ ਇਹ ਕਹਿਣਾ ਵਾ ਵੀ ਕਈ ਤਰ੍ਹਾਂ ਦੇ ਫੰਡ ਜਿਹੜੇ ਨੇ ਹਾਲੇ ਤੱਕ ਵੀ ਜਿਹੜਾ ਵਾ Jalandhar ਨੂੰ ਨਹੀਂ ਦਿੱਤੇ ਗਏ, ਜਿਹੜੇ ਕਿ ਐਮਪੀ ਕੋਟੇ ਦੇ ਫੰਡ ਹੁੰਦੇ ਨੇ। ਤੇ ਦੂਜੇ ਪਾਸੇ ਉਹਨਾਂ ਦੇ ਇਹ ਵੀ ਉਹਨਾਂ ਦੇ ਉੱਤੇ ਇਲਜ਼ਾਮ ਹੈ ਕਿ ਲੋਕਾਂ ਦੇ ਜਿਹੜੇ ਕੰਮ ਨੇ, ਲੋਕ ਆਪਣੇ ਕੰਮ ਕਿੱਥੇ ਜਾ ਕੇ ਕਰਾਉਣਗੇ, ਕਿ ਅਗਰ ਜੇ ਚਰਨਜੀਤ ਚੰਨੀ ਜਿਹੜੇ ਨੇ ਕਿ ਲੋਕ ਸਭਾ ਦੇ ਮੈਂਬਰ ਨੇ, ਚੁਣੇ ਗਏ ਨੇ, ਉਹੀ ਜਿਹੜੇ ਨੇ Jalandhar ਵਿੱਚ ਨਹੀਂ ਬੈਠਣਗੇ, ਨਾ ਉਹਨਾਂ ਦਾ ਕੋਈ ਘਰ ਹੈ, ਨਾ ਉਹਨਾਂ ਦਾ ਕੋਈ ਦਫ਼ਤਰ ਹੈਗਾ ਵਾ, ਤੇ ਲੋਕ ਜਿਹੜੇ ਨੇ ਕਿੱਥੇ ਜਾਣਗੇ, ਕਿੱਥੇ ਜਾ ਕੇ ਕੰਮ ਕਰਾਉਣਗੇ, ਕਿੱਥੇ ਉਹਨਾਂ ਨੂੰ ਮਿਲਣਗੇ? ਤੇ ਉਹਨਾਂ ਦਾ ਇਹ ਕਹਿਣਾ ਕਿ ਇੱਥੇ ਉਹਨਾਂ ਨੂੰ ਇੱਕ ਦਫ਼ਤਰ ਬਣਾਉਣਾ ਚਾਹੀਦਾ ਵਾ, ਆਪਣਾ ਜਿਹੜੀ ਰਿਹਾਇਸ਼ ਰੱਖਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਜਿਹੜੀ ਆ ਪਰੇਸ਼ਾਨੀ ਨਾ ਆਵੇ। ਇਸ ਕਰਕੇ ਜਿਹੜੇ ਨੇ ਉਹਨਾਂ ਦੇ ਜਿਹੜੇ ਨੇ ਪੋਸਟਰ ਜਿਹੜੇ ਨੇ ਉਹਨਾਂ ਕੇ ਅੱਜ ਸਿਟੀ 'ਚ ਲਗਾਏ ਗਏ ਨੇ।
ਜੀ ਬਿਲਕੁਲ, ਜਿਹੜੇ ਪੋਸਟਰ ਲਗਾਏ ਗਏ ਨੇ ਬੀਜੇਪੀ ਆਗੂਆਂ ਦੇ ਵੱਲੋਂ, ਜਿਹੜੇ ਕਿ ਪੋਸਟਰ ਲਗਾਏ ਗਏ ਨੇ, ਫਿਲਹਾਲ ਲੋਕਾਂ ਦਾ ਇਸ ਦੇ ਬਾਰੇ ਕੀ ਕਹਿਣਾ, ਕਿ ਲੋਕਾਂ ਦੀ ਕੀ ਇਸ ਦੇ ਬਾਰੇ ਕਹਿਣਾ ਹੈ?
ਬਿਲਕੁਲ, ਦੇਖੋ ਪਰਮਜੀਤ, ਗੱਲ ਕਰੀਏ ਤੇ ਇਹ ਜਿਹੜੇ ਰਾਤ ਦੇ ਸਮੇਂ ਪੋਸਟਰ ਜਿਹੜੇ ਨੇ ਰਿਲੀਜ਼ ਕੀਤੇ ਗਏ ਨੇ, ਰਾਤ ਦੇ ਸਮੇਂ ਜਿਹੜੇ ਨੇ ਲਗਾਏ ਗਏ ਨੇ, ਤੇ ਉਸ ਟਾਈਮ ਤੇ ਸਾਡੀ ਜਿਹੜੀ ਹੈ ਕਿਸੇ ਨਾਲ ਵੀ ਗੱਲ ਨਹੀਂ ਹੋ ਪਾਈ।
ਜੀ
ਲੇਕਿਨ ਅੱਜ ਜਿਹੜਾ ਵਾ ਇੰਡੀਆ ਨਿਊਜ਼ ਜਿਹੜਾ ਵਾ ਇਹਦੇ ਉੱਤੇ ਗੱਲ ਵੀ ਕਰੇਗਾ, ਲੋਕਾਂ ਦਾ ਵੀ ਇਹਦੇ ਰਿਵਿਊ ਲਏਗਾ ਕਿ ਜਿਹੜੇ ਪੋਸਟਰ ਲਗਾਏ ਗਏ ਨੇ ਲੋਕਾਂ ਦਾ ਕੀ ਕਹਿਣਾ ਕਿ ਚਰਨਜੀਤ ਚੰਨੀ ਜਿਹੜੇ ਨੇ ਗੁੰਮਸ਼ੁਦਾ ਹੋ ਗਏ ਨੇ, ਉਹਦੇ ਉੱਤੇ ਲੋਕਾਂ ਦਾ ਕੀ ਰਿਐਕਸ਼ਨ ਹੈਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਨੇ ਕਾਂਗਰਸ ਦੇ ਜਿਹੜੇ ਨੇ ਲੀਡਰ ਨੇ ਜਾਂ ਵਿਧਾਇਕ ਨੇ ਜਾਂ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਭਾਜਪਾ ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ ਉਹਨਾਂ ਦੇ ਉੱਤੇ ਕੀ ਕਹਿਣਾ ਹੈ ਕਿ ਚਰਨਜੀਤ ਚੰਨੀ ਦੇ ਕਹਿੰਦੇ ਇੱਥੇ ਕੋਈ ਰਿਹਾਇਸ਼ ਵੀ ਹੈ ਨਹੀਂ, ਨਾ ਉਹਨਾਂ ਦੇ ਇੱਥੇ ਕੋਈ ਦਫ਼ਤਰ ਹੈਗਾ, ਲੋਕ ਜਾ ਕੇ ਕਿੱਥੇ ਕੰਮ ਕਰਾਉਣਗੇ। ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਪਰਮਜੀਤ, ਕਿ ਉਹਨਾਂ ਦਾ ਕੀ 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 ਕਹਿਣਾ ਇਸ ਨੂੰ ਲੈ ਕੇ ਕਿ ਜਿਹੜੀ ਇਹ ਯੁੱਧ ਵਾਰ ਛੇੜੀ ਗਈ ਹੈ। ਜੀ।
ਜੀ ਬਿਲਕੁਲ, ਜਿਹੜੇ ਕਿ ਪੋਸਟਰ ਤਾਂ ਹੁਣ ਲੱਗੇ ਨੇ ਲਾਪਤਾ ਦੇ ਪੋਸਟਰ, ਸੋ ਇਹ ਵੀ ਦੇਖਣਾ ਹੋਵੇਗਾ ਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਹੁਣ ਇਸ ਤੇ ਕੀ ਬਿਆਨ ਦਿੱਤਾ ਜਾਂਦਾ ਹੈ। ਸੋ ਫਿਲਹਾਲ ਨਰਿੰਦਰ ਬਹੁਤ।